Punjab ਦੇ ਮਸ਼ਹੂਰ ਬਾਡੀ ਬਿਲਡਰ ਵਰਿੰਦਰ ਘੁੰਮਣ ਨੂੰ ਆਖਰਕਾਰ ਹੋਇਆ ਕੀ ਹੈ? ਆਖਰ ਕਿਉਂ ਵਰਿੰਦਰ ਘੁੰਮਣ ਨੂੰ ਹਸਪਤਾਲ ਜਾਣਾ ਪਿਆ ਔਰ ਕਿਉਂ ਅਲਟੀਮੇਟਲੀ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ? ਇਸ ਦੇ ਪਿਛਲਾ ਵਿਵਾਦ ਕੀ ਹੈ ਔਰ ਖਾਸ ਤੌਰ ਦੇ ਉੱਤੇ ਹਸਪਤਾਲ ਦੇ ਅੰਦਰ ਇਹੋ ਜਿਹਾ ਵਾਪਰਿਆ ਕੀ ਜਿੱਥੇ ਵਰਿੰਦਰ ਘੁੰਮਣ ਦੀ ਮੌਤ ਹੋ ਜਾਂਦੀ ਹੈ? ਲੰਘੀ ਸ਼ਾਮ ਪੰਜਾਬ ਦੇ ਵੈਜੀਟੇਰੀਅਨ ਬਾਡੀ ਬਿਲਡਰ varinder singh ghuman ਦੀ ਮੌਤ ਹੋ ਜਾਂਦੀ ਹੈ। ਬੁੱਧਵਾਰ ਨੂੰ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਦੋ ਹਾਰਟ ਅਟੈਕ ਆਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਰੀਬੀਆਂ ਦੇ ਵੱਲੋਂ, ਸਮਰਥਕਾਂ ਦੇ ਵੱਲੋਂ, ਪਰਿਵਾਰਕ ਜੀਆਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਘੁੰਮਣ ਦਾ ਸਰੀਰ ਨੀਲਾ ਪੈ ਗਿਆ ਸੀ, ਜਦਕਿ ਉਹਨਾਂ ਦੇ ਮੋਢੇ ਵਿੱਚ ਇੱਕ ਛੋਟਾ ਜਿਹਾ ਆਪਰੇਸ਼ਨ ਸੀ, ਜਿਸ ਵਾਸਤੇ ਉਹ ਫੋਰਟਿਸ ਆਏ ਸਨ। ਉੱਥੇ ਹੀ ਹਸਪਤਾਲ ਦੇ ਮੈਡੀਕਲ ਸਟੂਡੈਂਟ ਡਾਕਟਰ ਰੋਮੀ ਨੇ ਕਿਹਾ ਕਿ ਹਸਪਤਾਲ ਜਲਦ ਹੀ ਵਰਿੰਦਰ ਘੁੰਮਣ ਨੂੰ ਲੈ ਕੇ ਮੈਡੀਕਲ ਬੁਲੇਟਿਨ ਜਾਰੀ ਕਰੇਗਾ ਔਰ ਉੱਥੇ ਹੀ ਉਹਨਾਂ ਦੀ ਵਰਿੰਦਰ ਘੁੰਮਣ ਦੇ ਦੋਸਤਾਂ ਦੇ ਨਾਲ ਬਹਿਸ ਹੋ ਗਈ। ਵਰਿੰਦਰ ਘੁੰਮਣ ਦੇ ਇੱਕ ਦੋਸਤ ਅਨਿਲ ਗਿੱਲ ਨੇ ਕਿਹਾ ਕਿ ਇੱਕਦਮ ਵਰਿੰਦਰ ਘੁੰਮਣ ਦੀ ਬਾਡੀ ਨੀਲੀ ਪੈ ਗਈ ਹੈ ਔਰ ਇਹਦੇ ਪਿੱਛੇ ਕਾਰਨ ਕੀ ਹੈ, ਡਾਕਟਰਸ ਨੂੰ ਵੀ ਦੱਸਣਾ ਪਵੇਗਾ, ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਇਹਦੀ ਮੰਗ ਉਹਨਾਂ ਨੇ ਚੁੱਕੀ। ਔਰ ਇਸ ਦੇ ਨਾਲ ਨਾਲ ਹੀ ਹਸਪਤਾਲ ਦੇ ਉੱਤੇ, ਹਸਪਤਾਲ ਪ੍ਰਸ਼ਾਸਨ ਦੇ ਉੱਤੇ ਵਰਿੰਦਰ ਘੁੰਮਣ ਦੀ ਫਾਈਲ ਨੂੰ ਇੱਧਰ ਉੱਧਰ ਕਰਨ ਦੇ ਇਲਜ਼ਾਮ ਵੀ ਲਾਏ ਨੇ। ਇਸ ਦੌਰਾਨ ਡਾਕਟਰਾਂ ਨੇ ਵਰਿੰਦਰ ਘੁੰਮਣ ਦੇ ਨਾਲ ਕੀ ਹੋਇਆ, ਇਸ ਦੀ ਜਾਣਕਾਰੀ ਦੋਸਤਾਂ ਦੇ ਨਾਲ ਸ਼ੇਅਰ ਕੀਤੀ। ਹੁਣ ਇੱਥੇ ਜਾਣਨਾ ਜ਼ਰੂਰੀ ਹੈ ਕਿ ਆਖਿਰ ਡਾਕਟਰਸ ਨੇ ਆਪਣੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਹੈ। ਡਾਕਟਰਸ ਦਾ ਕਹਿਣਾ ਹੈ ਕਿ ਆਪਰੇਸ਼ਨ ਦੇ ਸਮੇਂ ਅਤੇ ਰਿਕਵਰੀ ਰੂਮ ਦੇ ਵਿੱਚ ਵੀ ਉਹ ਵਰਿੰਦਰ ਘੁੰਮਣ ਦੇ ਨਾਲ ਸਨ। ਉਹਨਾਂ ਦਾ ਕਹਿਣਾ ਹੈ ਕਿ ਆਪਰੇਸ਼ਨ ਦੇ ਦੌਰਾਨ ਵਰਿੰਦਰ ਘੁੰਮਣ ਨੂੰ ਕਾਰਡੀਅਕ ਅਰੈਸਟ ਆਇਆ ਅਤੇ ਇਸ ਦੌਰਾਨ ਵਰਿੰਦਰ ਘੁੰਮਣ ਨੂੰ ਜਿਹੜੀ ਮੈਡੀਸਨ ਦਿੱਤੀ ਗਈ ਸੀ, ਉਸ ਨੂੰ ਫਾਈਲ ਉੱਤੇ ਲਿਖਿਆ ਗਿਆ। ਹਾਲਾਂਕਿ ਡਾਕਟਰਸ ਦਾ ਕਹਿਣਾ ਕਿ ਇਸ ਕਾਰਡੀਅਕ ਅਰੈਸਟ ਤੋਂ ਵਰਿੰਦਰ ਘੁੰਮਣ ਰਿਕਵਰ ਕਰ ਗਏ, ਜਿਸ ਤੋਂ ਬਾਅਦ ਰਿਕਵਰੀ ਰੂਮ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਦੂਸਰਾ ਅਟੈਕ ਆਪਰੇਸ਼ਨ ਤੋਂ ਬਾਅਦ ਰਿਕਵਰੀ ਰੂਮ ਦੇ ਵਿੱਚ ਆਇਆ। ਉਸ ਸਮੇਂ ਜਿਸ ਵੇਲੇ ਉਹ ਰਿਕਵਰੀ ਦੇ ਮੋਡ ਦੇ ਵਿੱਚ ਸੀਗੇ ਅਤੇ ਰਿਕਵਰੀ ਵਾਸਤੇ ਕੁਝ ਦਵਾਈਆਂ ਦਿੱਤੀਆਂ ਗਈਆਂ ਸੀ, ਲੇਕਿਨ ਉਹ ਰਿਕਵਰ ਨਹੀਂ ਕਰ ਪਾਏ। ਹਾਲਾਂਕਿ ਡਾਕਟਰਸ ਨੇ ਇਸ ਦਾ ਕੋਈ ਸੀਸੀਟੀਵੀ ਵੀ ਪ੍ਰੋਵਾਈਡ ਨਹੀਂ ਕੀਤਾ ਤੇ ਸ਼ੋਰ ਪਾਉਣ ਤੋਂ ਬਾਅਦ ਡਾਕਟਰਸ ਦੇ ਵੱਲੋਂ ਇਹ ਸੀਸੀਟੀਵੀ ਪ੍ਰੋਵਾਈਡ ਕੀਤਾ ਜਾਂਦਾ ਹੈ, ਜਦਕਿ ਵਰਿੰਦਰ ਘੁੰਮਣ ਦੇ ਦੋਸਤਾਂ ਨੇ ਸ਼ੋਰ ਪਾਇਆ ਤੇ ਉਸ ਤੋਂ ਬਾਅਦ ਆਪਰੇਸ਼ਨ ਥੀਏਟਰ ਦੇ ਵਿੱਚ ਉਸ ਤੇ ਸੀਸੀਟੀਵੀ ਨੂੰ ਪ੍ਰੋਵਾਈਡ ਕੀਤਾ ਗਿਆ। ਹਸਪਤਾਲ ਪ੍ਰਸ਼ਾਸਨ ਨੇ ਸਾਫ਼ ਮਨਾ ਕਰ ਦਿੱਤਾ ਸੀ ਕਿ ਆਪਰੇਸ਼ਨ ਥੀਏਟਰ ਦੇ ਸੀਸੀਟੀਵੀ ਨੂੰ ਜਨਤਕ ਨਹੀਂ ਕੀਤਾ ਜਾ ਸਕਦਾ। ਇੱਥੋਂ ਤੱਕ ਵੀ ਖਬਰਾਂ ਨੇ ਕਿ ਆਪਰੇਸ਼ਨ ਥੀਏਟਰ ਦੇ ਵਿੱਚ ਸੀਸੀਟੀਵੀ ਨਾ ਹੋਣ ਦੀ ਵੀ ਗੱਲ ਡਾਕਟਰਸ ਨੇ ਕੀਤੀ, ਜਿਸ ਤੋਂ ਬਾਅਦ ਆਪਰੇਸ਼ਨ ਥੀਏਟਰ ਦੇ ਬਾਹਰ ਦੀ ਵੀਡੀਓ ਮੰਗੀ ਗਈ। ਹਾਲਾਤ ਵਿਗੜਨ ਤੋਂ ਬਾਅਦ ਪ੍ਰਸ਼ਾਸਨ ਉਹਨਾਂ ਨੂੰ ਸੀਸੀਟੀਵੀ ਰੂਮ ਲੈ ਕੇ ਗਿਆ ਤੇ ਪੂਰੀ ਜਾਣਕਾਰੀ ਦਿੱਤੀ। ਆਪਰੇਸ਼ਨ ਸਫਲ ਹੋਣ ਤੋਂ ਬਾਅਦ ਉਹਨਾਂ ਨੂੰ ਰਿਕਵਰੀ ਰੂਮ ਦੇ ਵਿੱਚ ਲਿਆਂਦਾ ਗਿਆ, ਇਹ ਵੀ ਸੀਸੀਟੀਵੀ ਦੇ ਵਿੱਚ ਨਜ਼ਰ ਆਇਆ, ਕਿਉਂਕਿ ਰਿਕਵਰੀ ਰੂਮ ਦੇ ਵਿੱਚ ਇੱਕੋ ਹੀ ਸੀਸੀਟੀਵੀ ਹੈ ਜੋ ਗੇਟ ਦੇ ਉੱਤੇ ਲੱਗਿਆ। ਇਸ ਦੇ ਵਿੱਚ ਵਰਿੰਦਰ ਘੁੰਮਣ ਦਾ ਬੈੱਡ ਜੋ ਇਸ ਕਮਰੇ ਦੇ ਅੰਦਰ ਹੈ, ਉਹ ਨਜ਼ਰ ਨਹੀਂ ਆ ਸਕਿਆ। ਡਾਕਟਰਸ ਨੇ ਦਾਅਵਾ ਕੀਤਾ ਕਿ ਇਸ ਸੰਬੰਧੀ ਮੈਡੀਕਲ ਬੁਲੇਟਿਨ ਜਲਦ ਜਾਰੀ ਕੀਤਾ ਜਾਵੇਗਾ। ਵਰਿੰਦਰ ਘੁੰਮਣ ਦੇ ਨਾਲ ਵਾਪਰਿਆ ਕੀ ਹੈ, ਇਹ ਸਾਰਾ ਕੁਝ ਉਸ ਮੈਡੀਕਲ ਬੁਲੇਟਿਨ ਦੇ ਵਿੱਚ ਵੀ ਡਾਕਟਰਸ ਦੇ ਵੱਲੋਂ ਸਾਂਝਾ ਕੀਤਾ ਜਾਵੇਗਾ। ਅਜੇ ਬੜਾ ਚਿਰ ਨਹੀਂ ਹੋਇਆ ਜਦੋਂ ਰਾਜਵੀਰ ਜਵੰਦਾ ਦੀ ਮੌਤ ਹੋ ਗਈ ਤੇ ਹੁਣ ਵਰਿੰਦਰ ਘੁੰਮਣ, ਪਰ ਇਸ ਮੌਤ ਦੇ ਵਿੱਚ ਇੱਕ ਵਿਵਾਦ ਹੈ ਕਿ ਆਖਿਰ ਵਰਿੰਦਰ ਘੁੰਮਣ ਦੀ ਬਾਡੀ ਨੀਲੀ ਕਿਉਂ ਪੈ ਗਈ। ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ OneIndia Punjabi.